ਦੇਖੋ, ਦੋ ਗੱਲਾਂ ਨੇ। ਬੰਦ ਦੇ ਵਿੱਚ ਕੋਈ ਰੌਲਾ ਨਹੀਂ ਸੀ ਹੈਗਾ। ਬੰਦ ਦੇ ਵਿੱਚ ਇਹ ਰੌਲਾ ਸੀ, ਉਹਨਾਂ ਦੀ ਅਸੈਸਮੈਂਟ ਇਹ ਆ, ਅੱਜ ਵੀ ਉਹ ਬੋਲ ਰਹੇ ਵੀ ਇਹ ਅੰਦੋਲਨ ਜਿੱਤਿਆ ਨਹੀਂ ਜਾ ਸਕਦਾ, ਉਹ ਕਹਿ ਰਹੇ ਨੇ।
ਹੂੰ ਹੂੰ ਬਿਲਕੁਲ।
ਔਰ ਉਹ ਸ਼ਬਦ ਵਰਤ ਰਹੇ ਵੀ ਤੁਸੀਂ ਫਸ ਗਏ।
ਹੂੰ
ਠੀਕ ਆ, ਹੁਣ ਉਹ ਸ਼ਬਦ ਵਰਤ ਰਹੇ ਨੇ। ਹੁਣ ਤੁਸੀਂ ਦੱਸ ਦਿਓ, ਇਹਦਾ ਮਤਲਬ ਉਹ ਫਸਣਾ ਨਹੀਂ ਸੀ ਚਾਹੁੰਦੇ ਹੈਗੇ।
ਹੂੰ
ਦਿੱਲੀ ਦੇ ਅੰਦੋਲਨ ਨੂੰ ਉਹ ਕਹਿ ਰਹੇ ਵੀ ਤੁਸੀਂ ਫਸ ਗਏ।
ਹੂੰ
ਉਹਨਾਂ ਦਾ ਮੰਨਣਾ ਵੀ ਜੇ ਅਸੀਂ ਵੀ ਇਹਨਾਂ ਨਾਲ ਗਏ ਹੁੰਦੇ ਤਾਂ ਅਸੀਂ ਵੀ ਫਸ।
ਕਾਰਨ ਕਾਰਨ ਕੀ ਮੰਨਦੇ?
ਦੇਖੋ, ਇਹ ਤਾਂ ਹੁਣ ਦੇਖੋ ਅਗਲੀਆਂ ਗੱਲਾਂ ਕਰਦੇ, ਫਸ ਗਏ ਉਹਨਾਂ ਦਾ ਕਹਿਣਾ ਨਾ ਵੀ ਤੁਸੀਂ ਫਸ ਗਏ। ਜਿਹੜਾ ਕਹਿੰਦਾ ਤੁਸੀਂ ਫਸ ਗਏ, ਜੇ ਜੇ ਉਹ ਵੀ ਨਾਲ ਹੁੰਦੇ ਤਾਂ ਉਹਨਾਂ ਨੂੰ ਵੀ ਲੱਗਦਾ ਵੀ ਅਸੀਂ ਵੀ ਫਸਾਂਗੇ, ਹੈ ਨਾ?
ਹੂੰ
ਹੋ ਸਕਦਾ ਰੀਜਨ ਇਹ ਸੀ, ਉਹਨਾਂ ਦੇ ਬਹੁਤ ਸਾਰੇ ਸਾਥੀਆਂ ਨੂੰ ਲੱਗਦਾ ਸੀ, ਬੱਤੀ ਜਥੇਬੰਦੀਆਂ ਦੇ ਆਗੂਆਂ ਦੀ ਜਿਹੜੀ ਟੀਮ ਆ, ਅਸੀਂ ਤਾਂ ਉਹਨੂੰ ਮੰਨਾਂਗੇ ਵੀ ਉਹਨਾਂ ਦੇ ਅੰਦਰ ਇਹ ਫੈਸਲਾ ਹੋਇਆ ਹੋ ਵੀ ਐਡੀ ਛੇਤੀ ਦੁਬਾਰਾ ਅੰਦੋਲਨ ਬਣਦੇ ਨਹੀਂ ਹੁੰਦੇ।
ਹੂੰ
ਠੀਕ ਹੈ, ਉਹਨਾਂ ਦਾ ਕਹਿਣਾ ਸੀ, ਠੀਕ ਹੈ ਬਈ, ਉਹ ਕਹਿ ਸਕਦੇ ਉਹਦੀ ਅਸੈਸਮੈਂਟ ਆ। ਹੁਣ ਇਹੀ ਸੀ।
ਹੂੰ
ਹੁਣ ਤੁਸੀਂ ਇੱਕ ਇੱਕ ਲੀਡਰ ਦਾ ਚੈਨਲਾਂ ਤੇ ਬਿਆਨ ਸੁਣਿਆ ਵੀ ਤੇਤੀ ਸਾਲ ਤੋਂ ਪਹਿਲੋਂ ਅੰਦੋਲਨ ਬਣਦਾ ਨਹੀਂ ਹੈਗਾ।
ਹੂੰ ਬਿਲਕੁਲ ਜੀ।
ਠੀਕ ਆ ਜੀ, ਹੁਣ ਆਹੀ ਸੀ।
ਹੂੰ
ਠੀਕ ਆ, ਹੁਣ ਉਹਨਾਂ ਚੋਂ ਕਿੰਨੇ ਕੁ ਉਹਨਾਂ ਨਾਲ ਸਹਿਮਤ ਸੀ, ਨਹੀਂ ਸਹਿਮਤ ਸੀ, ਮੈਨੂੰ ਨਹੀਂ ਪਤਾ ਹੈ।
ਹੂੰ ਹੂੰ
ਆਹੀ ਸੀ ਸਭ ਤੋਂ ਵੱਡਾ, ਬਾਕੀ ਗੱਲਾਂ ਤਾਂ ਐਵੇਂ ਹੀ ਆ ਜਿਹੜੀ ਮੀਡੀਆ 'ਚ ਆ ਰਹੀਆਂ।
ਬਿਲਕੁਲ।
ਠੀਕ ਆ, ਚੱਲ ਹੁਣ ਜੇ ਉਹ ਆਪ ਆਪ ਦੀਆਂ ਕੰਡੀਸ਼ਨਾਂ ਤੇ ਸਮਝੌਤਾ ਕਰਨਾ ਚਾਹੁੰਦੇ ਨੇ, ਚਲੋ ਇਹ ਤਾਂ ਗੱਲ ਹੋਈ, ਪਹਿਲਾਂ ਮੰਨ ਲਿਆ ਵੀ ਹੁਣ ਇਹ ਅੰਦੋਲਨ ਬਣ ਚੁੱਕਾ,
ਹੂੰ
ਇਹ ਤਾਂ ਚੰਗੀ ਗੱਲ ਆ।
ਬਿਲਕੁਲ ਜੀ।
ਉਹ ਕਹਿੰਦੇ ਵੀ ਹੁਣ ਜੇ ਕੁਝ ਕੱਢਣਾ ਤੇ ਇਹ ਲੰਮੇ ਅੰਦੋਲਨ ਤੋਂ ਜਿੱਤਿਆ ਜਾ ਸਕਦਾ।
ਹੂੰ
ਚੱਲ ਇਹਦਾ ਮਤਲਬ ਉਹਨਾਂ ਨੂੰ ਜਿੱਤਣ ਦੀ ਗੁੰਜਾਇਸ਼ ਲੰਮੇ ਅੰਦੋਲਨ ਤੋਂ ਦਿਖਤਾ ਰਹੀ ਆ।
ਹੂੰ ਹੂੰ
ਠੀਕ ਆ, ਇਹ 'ਚ ਕੋਈ ਰੌਲਾ ਨਹੀਂ।
ਹੂੰ
ਜਿੱਦਣ ਅਸੀਂ ਜਿਹੜੀਆਂ ਮੰਗਾਂ ਨੂੰ ਲੈ ਕੇ ਤੁਰੇ ਸੀ, ਜਦੋਂ ਵੀ ਕੋਈ ਜਥੇਬੰਦੀ ਲੈ ਕੇ ਤੁਰਦੀ ਆ, ਉਹ 'ਚ ਮਤਲਬ ਕੁਛ ਮੰਗਾਂ ਜਿਹੜੀਆਂ ਪ੍ਰਾਪਤ ਉਹ ਪਤਾ ਹੁੰਦਾ, ਬਾਕੀ ਜਦੋਂ ਤੱਕ ਐਮਐਸਪੀ ਗਰੰਟੀ ਕਾਨੂੰਨ ਦਾ ਸਵਾਲ ਹੈ, ਉਹ ਤਾਂ ਤੁਹਾਡੇ ਫਿਰ ਘੋਲ ਕਿੱਡਾ ਵੱਡਾ ਤੁਸੀਂ ਕਰ ਜਾਂਦੇ ਜੇ, ਤਾਕਤ ਕਿੱਡੀ ਵੱਡੀ ਇਕੱਠ ਕਰ ਲਏ, ਉਹਨਾਂ ਤੇ ਡਿਪੈਂਡ ਕਰਦਾ।
ਹੂੰ ਹੂੰ
ਔਰ ਜਿਹੜੇ ਹਾਕਮ ਨਾਲ ਲੜ ਰਹੇ ਜੇ, ਫਿਰ ਫਿਰ ਉਹ ਉਹ ਕਿੰਨਾ ਘਬਰਾਉਂਦਾ ਤੁਹਾਡੇ ਤੋਂ, ਉਹਨੂੰ ਲੱਗਦਾ ਵੀ ਮੇਰਾ ਸਿਆਸੀ ਨੁਕਸਾਨ ਕਿੰਨਾ, ਉਹਦੇ ਤੋਂ ਤੁਹਾਡੀਆਂ ਜਿੱਤਾਂ ਤੈਅ ਹੁੰਦੀਆਂ ਹੁੰਦੀਆਂ।
ਹੂੰ ਹੂੰ
ਠੀਕ ਆ, ਬਾਕੀ ਜਿੱਥੋਂ ਤੱਕ ਘੋਲ ਦਾ ਸੰਬੰਧ ਹੁੰਦਾ, ਘੋਲ ਤਾਂ ਵੀ ਉਹ ਅਖੀਰ ਤੱਕ ਲੜੇ ਜਾਂਦੇ। ਹੁਣ ਬਥੇਰੇ ਘੋਲ ਅਸੀਂ ਸਾਂਝੇ ਲੜੇ, ਸਾਰੇ ਤਾਂ ਬਾਈ ਜਿੱਤੇ ਨਹੀਂ ਗਏ, ਅਧਵਾਟੇ ਛੁੱਟੇ ਨਹੀਂ ਘੋਲ।
ਬਿਲਕੁਲ।
ਠੀਕ ਆ, ਉਹ ਸਤਾਰਾਂ ਜਥੇਬੰਦੀਆਂ ਦਾ ਘੋਲ ਸੀਗਾ, ਸਤਾਰਾਂ ਕਿਸਾਨ ਮਜ਼ਦੂਰ ਜਥੇਬੰਦੀ, ਸਤਾਰਾਂ ਦਾ ਨਹੀਂ ਕਹਿ ਲਓ ਬਾਰਾਂ ਦਾ ਸੀਗਾ, ਉਹ ਸਤਾਰਾਂ ਟੁੱਟ ਗਈਆਂ ਸੀ।
ਹੂੰ ਹੂੰ
ਤੁਸੀਂ ਕਿਹਾ ਮਾਲਵੇ ਦੇ ਵਿੱਚ ਬਹੁਤ ਵੱਡਾ ਕ੍ਰਾਈਸਿਸ ਇੱਕ ਵਾਰੀ ਨਰਮੇ ਦੀ ਮਾਰਚ ਆਇਆ ਸੀ।
ਬਿਲਕੁਲ।
ਉਦੋਂ ਬਾਅਦ ਅਸੀਂ ਛੇ ਦਿਨ, ਪਹਿਲੀ ਵਾਰ ਦੇਸ਼ ਦੀ ਹਿਸਟਰੀ ਵਿੱਚ ਛੇ ਦਿਨ Punjab ਦੀਆਂ ਰੇਲਾਂ ਜਾਮ ਕੀਤੀਆਂ ਸੀ।
ਹੂੰ
ਉਹ ਬਾਈ ਘੋਲ ਮੰਗ ਤਾਂ ਸੀ ਚਾਲੀ ਹਜ਼ਾਰ ਵੀ ਮੁਆਵਜ਼ੇ ਦਾ ਐਲਾਨ ਕਰੋ, ਪਾਲਿਸੀ ਬਣਾਓ ਪ੍ਰਤੀ ਕਿੱਲਾ, ਉਹਨਾਂ ਨੇ ਅੱਠ ਤੋਂ ਚੱਕ ਕੇ ਬਾਰਾਂ ਕਰ ਦਿੱਤੇ।
ਹੂੰ ਹੂੰ ਹੂੰ
ਘੋਲ ਤਾਂ ਬਈ ਉਹ ਵੀ ਛੱਡਿਆ ਗਿਆ, ਉਦੋਂ ਬਾਅਦ ਉਹ ਚੱਕਿਆ ਨਹੀਂ ਗਿਆ।
ਹੂੰ ਬਿਲਕੁਲ।
ਐਂ ਘੋਲ ਲੜੇ ਜਾਂਦੇ ਨੇ।
ਹੂੰ
ਲੜਨ ਵਾਲੀ ਨੀਅਤ ਠੀਕ ਹੋਣੀ ਚਾਹੀਦੀ ਹੈ।
ਹੂੰ
ਹੁਣ ਕਿੰਨੀ ਕੁ ਪ੍ਰਾਪਤੀ ਹੋ ਜਾਂਦੀ ਹੈ ਇਹ ਤਾਂ ਮੌਕਾ ਦੱਸਦਾ।
ਹੂੰ।